ਕੀ ਕਾਰਨ ਕੀ ਰਿਹਾ, ਕਿਸ ਤਰ੍ਹਾਂ ਦੇ?
ਦੇਖੋ, ਅਸੀਂ ਉੱਠ ਕੇ ਇਸ ਕਰਕੇ ਆ ਗਏ ਹਾਂ ਵੀ ਇੱਕ ਡੈਮੋਕ੍ਰੇਸੀ ਹੁੰਦੀ ਆ। ਡੈਮੋਕ੍ਰੇਸੀ ਦਾ ਜਦੋਂ ਘਾਣ ਹੁੰਦਾ ਤਾਂ ਫਿਰ ਉੱਥੇ ਬੈਠਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ AGM ਦਾ ਮਤਲਬ ਇਹ ਹੁੰਦਾ ਜਾਂ ਸਪੈਸ਼ਲ AGM ਦਾ ਮਤਲਬ ਇਹ ਹੁੰਦਾ ਵੀ ਉਹ ਦੋਨੇ ਸਾਈਡ ਦੀ ਗੱਲ ਸੁਣੀ ਜਾਵੇ। ਡੈਮੋਕ੍ਰੇਸੀ ਦਾ ਤਾਂ, ਐਸੋਸੀਏਸ਼ਨ ਦਾ ਮਤਲਬ ਤਾਂ ਇਹੀ ਹੁੰਦਾ ਨਾ, ਉਹ ਦੋਨਾਂ ਦੀ ਗੱਲ ਸੁਣ ਕੇ ਫਿਰ ਜਿਹੜੇ ਸਾਡੇ ਮੈਂਬਰ ਆ, ਉਹ ਸਾਡੀ ਵੀ ਗੱਲ ਸੁਣਨ, ਉਹਨਾਂ ਦੀ ਵੀ ਗੱਲ ਸੁਣਨ। ਅਗਰ ਸਾਡੀ ਗੱਲ ਉਹਨਾਂ ਨੂੰ ਅੱਛੀ ਲੱਗਦੀ ਹੈ ਤਾਂ ਓਕੇ ਕਰ ਦੇਣ, ਜੇ ਉਹਨਾਂ ਦੀ ਗੱਲ ਅੱਛੀ ਲੱਗਦੀ ਹੈ ਤਾਂ ਓਕੇ ਕਰ ਦੇਣ। ਜੋ ਉਹਨਾਂ ਦਾ ਡਿਸੀਜਨ ਹੋਵੇ, ਉਹ ਡਿਸੀਜਨ। ਇਹ ਵਨ ਸਾਈਡਡ ਆ, ਹੱਥ ਖੜ੍ਹੇ ਕਰ ਦਿਓ ਜੀ, ਕਰ ਦਿਓ, ਕਰ ਦਿਓ, ਕਰ ਦਿਓ ਜੀ ਸਾਰੇ। ਸੋ ਜਦੋਂ ਬੰਦਾ ਕੋਈ ਰੂਲਿੰਗ ਵਾਲਾ ਹੁੰਦਾ ਨਾ, ਸਾਰੇ ਜਿਹੜੇ ਮੈਂਬਰ ਹੁੰਦੇ ਆ, ਥੋੜ੍ਹਾ ਮੋਟਾ ਉਸ ਚੀਜ਼ ਨੂੰ ਵੀ ਦੇਖਦੇ ਹੁੰਦੇ ਵੀ ਚੱਲ ਯਾਰ, ਰੂਲਿੰਗ ਹਲੇ ਪਾਰਟੀ ਹੈਗੀ ਆ। ਸੋ ਇਹ ਡੈਮੋਕ੍ਰੇਸੀ ਦਾ ਬਿਲਕੁਲ ਘਾਣ ਕੀਤਾ ਵਾ ਉਹਨਾਂ ਨੇ। ਔਰ ਅਸੀਂ ਵੀ ਤਾਂ ਇਹੀ ਚਾਹੁੰਦੇ ਸੀ ਵੀ ਚਲੋ ਅੱਗੇ ਹੋ ਜਾਵੇ। ਅਸੀਂ ਤਾਂ ਸਾਰੇ ਇਹੀ ਹੈ, ਉਹ ਤੁਸੀਂ ਕੱਲ੍ਹ ਦਾ ਪ੍ਰੈਸ ਨੋਟ ਦੇਖੋ, ਉਹਦੇ ਵਿੱਚ ਵੀ ਅਸੀਂ ਇਹੀ ਲਿਖਿਆ ਵੀ ਉਹ ਅੱਗੇ ਕਰਨੀ ਆ ਤਾਂ ਡੈਮੋਕ੍ਰੇਸੀ ਦੇ ਤਰੀਕੇ ਨਾਲ ਕਰੋ। ਜੋ ਸਾਡਾ ਸੰਵਿਧਾਨ ਕਹਿੰਦਾ ਵਾ, ਉਹਦੇ ਨਾਲ ਅੱਗੇ ਕਰੋ। ਸੰਵਿਧਾਨ ਕਹਿੰਦਾ ਵਾ ਵੀ ਜਿਹੜੀ ਵੀ ਤੁਸੀਂ ਅਮੈਂਡਮੈਂਟ ਕਰਨੀ ਆ, ਉਹ ਨੈਕਸਟ ਟਰਮ ਦੇ ਵਿੱਚ ਲਾਗੂ ਹੁੰਦੀ ਹੈ। ਹੁਣ ਇਹਨਾਂ ਨੇ ਪਤਾ ਨਹੀਂ, ਇਹ ਇੱਥੇ ਲੀਗਲ ਇਹਦੀ ਪਤਾ ਕਰਾਂਗੇ ਵੀ ਕੀ ਸਾਨੂੰ ਕਰਨਾ ਚਾਹੀਦਾ ਵਾ, ਕਿਉਂਕਿ ਇਹ ਬਿਲਕੁਲ ਗਲਤ ਕੰਮ ਉਹਨਾਂ ਨੇ ਕੀਤਾ ਵਾ। ਹਾਂ, ਐਸੋਸੀਏਸ਼ਨ ਦਾ ਜਿਹੜਾ ਮੇਨ ਕੰਮ ਆ, ਜਿਸ ਵਾਸਤੇ ਐਸੋਸੀਏਸ਼ਨ ਬਣੀ ਆ, ਉਹ ਆਪਾਂ ਕਰ ਨਹੀਂ ਰਹੇ। ਸਾਡਾ ਵੈਟ ਦੀ ਐਡੀ ਵੱਡੀ ਪ੍ਰੋਬਲਮ ਚੱਲ ਰਹੀ ਹੈ ਪਿਛਲੇ ਕਿੰਨੇ ਸਾਲਾਂ ਦਾ, ਬਹੁਤ ਲੋਕਾਂ ਦਾ ਹਾਲੇ ਤੱਕ ਵੈਟ ਨਹੀਂ ਆਇਆ। ਉਹਦੇ ਲਈ ਅਸੀਂ ਕੀ ਕੀਤਾ? ਠੀਕ ਹੈ। ਦੂਸਰਾ, ਜਿਹੜੀ ਸਾਡਾ ਹੁਣ ਗੌਰਮੈਂਟ ਨੇ ਜਿਹੜਾ 5% ਸਾਡੇ 'ਤੇ ਲਗਾ ਦਿੱਤਾ ਹੈਗਾ GST, ਜਿਹੜੀ ਰੀਅਲ ਮੈਨੂਫੈਕਚਰ ਆ, ਉਹਨਾਂ ਨੂੰ ਤਾਂ ਇਹ ਬਹੁਤ ਵੱਡੀ ਪ੍ਰੋਬਲਮ ਹੋ ਗਈ। ਇਹ ਤਾਂ ਜਿਹੜੇ ਟ੍ਰੇਡਰ ਹੈਗੇ ਆ, ਉਹਨਾਂ ਨੂੰ ਤਾਂ ਫਾਇਦਾ ਹੀ ਫਾਇਦਾ ਹੋ ਗਿਆ। ਜਿਹੜੇ ਸਾਡੇ ਵਰਗੇ ਅਸੀਂ ਪਿਓਰ ਮੈਨੂਫੈਕਚਰਿੰਗ ਕਰਦੇ ਹਾਂ, 18 ਤੇ ਲੈਣਾ ਅਸੀਂ 5 ਤੇ ਵੇਚਣਾ, 13% ਤਾਂ ਸਾਡਾ ਜਮ੍ਹਾਂ ਹੋ ਗਿਆ। ਸਾਨੂੰ ਲੜਾਈ ਉਹ ਲੜਨੀ ਚਾਹੀਦੀ ਆ, ਅਸੀਂ ਹੋਰ ਲੜਾਈਆਂ ਦੇ ਮਗਰ ਲੱਗੇ ਹੋਏ ਹੈਗੇ ਆ।
ਤੁਸੀਂ ਵੀ ਕਿਤੇ ਨਾ ਕਿਤੇ ਜਿਹੜਾ ਪ੍ਰਧਾਨ ਰਹੇ ਹੋ ਔਰ ਤੁਸੀਂ ਦੇਖਿਆ ਵੀ ਅੱਜ ਤੱਕ ਇਹ ਜਿਹੜੀ ਹੁਣ ਤੱਕ ਦੀ ਮੀਟਿੰਗਾਂ ਹੋਈਆਂ, ਇਸ ਮੀਟਿੰਗ ਦੇ ਵਿੱਚ ਕਾਫੀ ਹੰਗਾਮਾ ਹੋਇਆ ਜਿਹੜਾ।
ਦੇਖੋ, ਇਹ ਸਾਡੀ ਐਸੋਸੀਏਸ਼ਨ ਦੇ ਵਿੱਚ ਪਰੰਪਰਾ ਚੱਲਦੀ ਆ ਰਹੀ ਹੈ। ਦੇਖੋ, ਆਪੋਜੀਸ਼ਨ ਦਾ ਕੰਮ ਹੁੰਦਾ ਵਾ ਅਪੋਜ਼ ਕਰਨਾ ਹਰ ਚੀਜ਼ ਨੂੰ। ਤੁਸੀਂ ਪਾਰਲੀਮੈਂਟ ਵੀ ਦੇਖੋ, ਹੋਰ ਚੀਜ਼ ਵੀ ਦੇਖੋ, ਹਰ ਇੱਕ ਦਾ ਰਾਈਟ ਹੁੰਦਾ ਵਾ। ਰਾਈਟ ਤੁਸੀਂ ਥੋੜ੍ਹੀ ਕਿਸੇ ਦਾ ਖਤਮ ਕਰ ਸਕਦੇ ਹੋ। ਅਸੀਂ ਕੋਈ ਗੱਲ ਕਹਿਣੀ ਆ, ਗੱਲ ਤਾਂ ਸੁਣਨੀ ਤਾਂ ਚਾਹੀਦੀ ਹੈ ਨਾ ਗੱਲ ਸਾਰਿਆਂ ਨੂੰ। ਸੋ ਤੁਸੀਂ ਵੀ ਉੱਥੇ ਵੀ ਸਾਰਿਆਂ ਨੂੰ ਤੁਸੀਂ ਦੇਖਿਆ ਵਾ, ਐਸੋਸੀਏਸ਼ਨ ਦਾ ਜਿਹੜਾ ਕੰਮ ਸੀ ਆਪਾਂ ਉਹ ਨਹੀਂ ਕਰਨਾ, ਆਪਾਂ ਹੋਰ ਕੋਈ ਕੰਮ ਕਰਨਾ। ਹਾਂ, ਅਗਰ ਕੋਈ ਅਮੈਂਡਮੈਂਟ ਲਿਆਉਣੀ ਸੀ, ਅਸੀਂ ਵੀ ਕਹਿੰਦੇ ਆ ਵੀ ਠੀਕ ਹੈ, ਅਮੈਂਡਮੈਂਟ ਲਿਆਓ, ਪਰ ਸਾਰਿਆਂ ਨੂੰ ਕੌਨਫੀਡੈਂਸ ਤਾਂ ਲਵੋ ਨਾ।
ਸਰ, ਲੋੜ ਕੀ ਪਈ ਜੀ ਡੇਟ ਅੱਗੇ ਵਧਾਉਣ?
ਉਹ ਇਹੀ ਸਾਨੂੰ ਸਮਝ ਨਹੀਂ ਲੱਗਦੀ ਵੀ ਡੇਟ ਅੱਗੇ ਅਗਰ ਕਰਨੀ ਸੀ, ਮੈਂ ਕਹਿੰਦਾ ਮੰਨ ਲਓ ਜੀ ਡੇਟ ਅੱਗੇ ਕਰਨੀ ਸੀ ਆਪਾਂ ਨੇ, ਕੁਝ ਪ੍ਰੋਬਲਮ ਹੁੰਦੀ ਆ, ਉਹ ਸਾਰਿਆਂ ਨੂੰ ਬਿਠਾ ਕੇ ਸਹੀ ਤਰੀਕੇ ਨਾਲ ਆਪਾਂ ਸੋਚ ਵਿਚਾਰ ਕਰ ਲੈਂਦੇ ਵੀ ਆਪਾਂ ਇੱਦਾਂ ਕਰਨ ਜਾ ਰਹੇ ਹਾਂ। ਐਡਾ ਹੰਗਾਮਾ ਕਰਨ ਆਪਾਂ ਉੱਥੇ ਐਡੀ ਵੱਡੀ ਲੋਕਾਂ ਦੇ ਟਾਈਮ ਖਰਾਬ ਕਰਨ ਦੀ ਕੀ ਜ਼ਰੂਰਤ ਸੀਗੀ? ਅਸੀਂ ਵੀ ਸੋਚਦੇ ਹਾਂ ਵੀ ਹਾਂ ਠੀਕ ਆ, ਉਦੋਂ ਗਰਮੀ ਹੁੰਦੀ ਆ, ਆਪਾਂ ਅੱਗੇ ਪਿੱਛੇ ਕਰ ਲਓ।
ਵੈਸੇ ਲੋੜ ਨਹੀਂ ਹੈ ਸੀ, ਜੇ ਕਰਨਾ ਚਾਹੁੰਦੇ ਸੀ ਤਾਂ ਸਾਰਿਆਂ ਨੂੰ ਕੰਸੈਸ਼ਨ ਲੈ ਕੇ ਕਰ ਲੈਣਾ ਚਾਹੀਦਾ ਸੀਗਾ, ਪਰ ਡੈਮੋਕ੍ਰੇਸੀ ਤਰੀਕੇ ਨਾਲ ਔਰ ਸੰਵਿਧਾਨ ਦੇ ਵਿੱਚ ਜੋ ਸਾਡੀ ਰੈੱਡ ਬੁੱਕ ਕਹਿੰਦੀ ਆ, ਉਹਦੇ ਮੁਤਾਬਕ ਸਾਨੂੰ ਕਰਨਾ ਚਾਹੀਦਾ ਸੀਗਾ।
ਵਿਸ਼ਵਕਰਮਾ ਜੀ, ਤੁਸੀਂ ਪਿਛਲੇ ਟਰਮ ਦੇ ਵਿੱਚ ਉਹਨਾਂ ਦੇ ਨਾਲ ਸਾਥੀ ਪੂਰੇ ਰਹੇ ਹੋ, ਤੇ ਤੁਹਾਨੂੰ ਕੀ ਲੱਗ ਰਿਹਾ ਕਿ ਹੁਣ ਜਿਹੜਾ ਤੁਸੀਂ ਅਲੱਗ ਚੱਲ ਰਹੇ ਹੋ, ਦੂਜੇ ਧੜੇ ਨਾਲ ਚੱਲ ਰਹੇ ਹੋ, ਕੀ ਲੱਗ ਰਿਹਾ ਕਿ ਉਹ ਉਹਨਾਂ ਦੇ ਧੜੇ ਦੇ ਵਿੱਚ ਕਿਸ ਤਰ੍ਹਾਂ ਦੀ ਮੋਨੋਪੋਲੀ?
ਦੇਖੋ, ਇਹ ਧੜੇਬਾਜ਼ੀ ਦੀ ਕੋਈ ਗੱਲ ਨਹੀਂ ਹੁੰਦੀ। ਇਸ ਐਸੋਸੀਏਸ਼ਨ ਦੇ ਵਿੱਚ ਇੱਦਾਂ ਸਾਡਾ ਕੁਛ ਨਹੀਂ, ਅਸੀਂ ਸਾਰੇ ਮੈਨੂਫੈਕਚਰਿੰਗ ਦੋਸਤ ਹੈਗੇ ਹਾਂ ਸਾਰੇ। ਠੀਕ ਹੈ, ਕਈ ਵਾਰ ਵਿਚਾਰ ਵਟਾਂਦਰਾ ਫਰਕ ਹੁੰਦਾ ਵਾ, ਹੋਣਾ ਵੀ ਚਾਹੀਦਾ ਵਾ, ਨਹੀਂ ਤਾਂ ਫਿਰ ਚਮਚਾਗਿਰੀ ਹੋ ਗਈ ਵੀ ਤੁਹਾਡਾ ਵਿਚਾਰ ਵਟਾਂਦਰਾ ਦਾ ਫਰਕ ਹੀ ਕੋਈ ਨਹੀਂ ਹੈਗਾ ਵਾ, ਫਿਰ ਤਾਂ ਸਾਰੇ ਹਾਂ ਹਲੋ ਹਾਂ ਓਕੇ ਓਕੇ ਆਪਾਂ ਕਰ ਸਕਦੇ। ਸੋ ਇਹ ਜਿਹੜਾ ਅੱਜ ਗੱਲ ਹੋਈ ਆ, ਇਹ ਇੱਦਾਂ ਨਹੀਂ ਹੋਣੀ ਚਾਹੀਦੀ ਸੀ। ਪਿਆਰ ਨਾਲ ਬੈਠ ਕੇ ਸਾਰਿਆਂ ਨੂੰ ਦਾ ਪ੍ਰੋਪਰ ਤਰੀਕੇ ਨਾਲ ਕਨਵੇ, ਜੋ ਰਾਈਟ ਬਣਦਾ ਵਾ, ਜੋ ਰੈੱਡ ਬੁੱਕ ਕਹਿੰਦੀ ਆ, ਉਹਦੇ ਮੁਤਾਬਕ ਕਰਨਾ ਚਾਹੀਦਾ ਸੀ।
ਮੀਟਿੰਗ ਦੇ ਵਿੱਚ ਦੇਖਿਆ ਗਿਆ ਕਿ ਬਹੁਤ ਮਤਲਬ ਜਿਹੜੇ ਇੰਡਸਟਰੀਜ਼ ਨੇ ਕਈ ਪਹੁੰਚੇ ਵੀ ਨਹੀਂ।
ਦੇਖੋ, ਹੁਣ ਤੁਸੀਂ ਵੀ ਦੇਖਿਆ ਵੀ ਬਹੁਤ ਜ਼ਿਆਦਾ ਕਿਉਂਕਿ ਇੰਟਰਸਟ ਨਹੀਂ ਲੈ ਰਹੇ ਹੈਗੇ ਮੈਂਬਰ। ਤੁਸੀਂ ਹੋਰ ਐਸੋਸੀਏਸ਼ਨਾਂ ਜਾ ਕੇ ਦੇਖੋ, ਚੈਂਬਰ 'ਚ ਜਾ ਕੇ ਦੇਖੋ, ਕਿੰਨੇ ਪੂਰੇ ਰਾਈਟ ਟਾਈਮ ਹਰ ਇੱਕ ਬੰਦਾ ਪਹੁੰਚਿਆ ਹੁੰਦਾ 1 ਮਿੰਟ ਦੇ ਵਿੱਚ। ਸਾਡੇ ਅਗਰ ਆਪਾਂ ਐਸੋਸੀਏਸ਼ਨ ਦਾ ਜਿਸ ਵਾਸਤੇ ਬਣੀ ਆ, ਆਪਾਂ ਉਹੀ ਨਹੀਂ ਕੰਮ ਕਰ ਰਹੇ। ਹੁਣ ਮਿਕਸ ਲੈਂਡ ਦੀ ਅੱਗੇ ਪ੍ਰੋਬਲਮ ਆਉਣ ਵਾਲੀ ਹੈ, ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਆਪਾਂ ਨੇ। ਮਿਕਸ ਲੈਂਡ ਦੀ ਸਭ ਤੋਂ ਵੱਡੀ ਪ੍ਰੋਬਲਮ ਹੁਣ ਖੜ੍ਹੀ ਆ ਸਾਡੇ ਸਿਰ 'ਤੇ, ਉਹਦੀ ਗੱਲ ਕਰਨੀ ਹੈ, ਉਹ ਕੋਈ ਗੱਲ ਨਹੀਂ ਕੀਤੀ ਆਪਾਂ ਨੇ। ਵੈਟ ਸਾਡਾ ਪਿਛਲਾ ਰੁਕਿਆ, ਉਹਦੀ ਕੋਈ ਗੱਲ ਨਹੀਂ ਕੀਤੀ। GST ਸਾਨੂੰ ਪ੍ਰੋਬਲਮ ਆ ਰਹੀ ਹੈ, ਉਹਦੀ ਅਸੀਂ ਗੱਲ ਨਹੀਂ ਕੀਤੀ। ਹੋਰ ਜਿਹੜੀ ਇੰਪੋਰਟ ਹੋ ਰਹੀ ਹੈ, ਜਿਹੜੀ ਆਈਟਮਾਂ ਇੱਥੇ ਬਣ ਗਈਆਂ ਵਾ, ਉਹ ਹਲੇ ਵੀ ਇੰਪੋਰਟ ਹੋ ਰਹੀਆਂ, ਉਹਦੇ ਬਾਰੇ ਆਪਾਂ ਕੋਈ ਗੱਲ ਨਹੀਂ ਕੀਤੀ।
ਵਿਸ਼ਵਕਰਮਾ ਜੀ, ਇਸ ਮੀਟਿੰਗ ਨੂੰ ਕੀ ਮੰਨਦੇ ਹੋ ਤੁਸੀਂ?
ਦੇਖੋ, ਇਹ ਮੀਟਿੰਗ ਬਿਲਕੁਲ ਹੀ ਫਲਾਪ ਹੈਗੀ ਸੀ। ਫਲਾਪ ਦਾ ਮਤਲਬ ਇਨ ਸੈਂਸ ਇਹ ਆ ਵੀ ਇਹ ਡੈਮੋਕ੍ਰੇਸੀ ਦਾ ਬਿਲਕੁਲ ਘਾਣ ਕੀਤਾ ਹੋਇਆ ਸੀ। ਇਹਨਾਂ ਨੂੰ ਸਾਰਿਆਂ ਦੀ ਗੱਲ ਸੁਣ ਕੇ ਫਿਰ ਡਿਸੀਜਨ, ਪਬਲਿਕ ਫਿਰ ਸਭ ਡਿਸੀਜਨ ਲੈਂਦੀ। ਉਹ ਅਸੀਂ ਆਪਣੀ ਗੱਲ ਰੱਖਦੇ, ਉਹ ਆਪਣੀ ਗੱਲ ਰੱਖਦੇ, ਬਾਕੀ ਜੋ ਮੈਂਬਰ ਆ ਉਹ ਫੈਸਲਾ ਕਰਦੇ, ਸਾਰਿਆਂ ਨੂੰ ਮਨਜ਼ੂਰ ਸੀ। ਇਹ 'ਚ ਕਿਹੜੀ ਗੱਲ ਸੀ?
ਐਕਸ਼ਨ ਪਲਾਨ ਸਰ ਹੁਣ ਕੀ ਲੈ ਰਹੇ?
ਐਕਸ਼ਨ ਪਲਾਨ ਇਹ ਆ ਵੀ ਹੁਣ ਅਸੀਂ ਲਾਇਰ ਨਾਲ ਆਪਣਾ ਗੱਲ ਕਰਾਂਗੇ, ਜੋ ਉਹ ਸਾਨੂੰ ਗਾਈਡ ਕਰਨਗੇ ਜਾਂ ਕੋਈ, ਮੈਨੂੰ ਬਹੁਤ ਜ਼ਿਆਦਾ ਰੈੱਡ ਬੁੱਕ ਬਾਰੇ ਨਹੀਂ ਪਤਾ, ਅਸੀਂ ਉਹਨਾਂ ਤੋਂ ਗਾਈਡਲਾਈਨ ਲੈ ਕੇ ਜੋ ਅੱਗੇ ਬਣਦੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ।
ਠੀਕ ਹੈ ਜੀ।